ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਲਗਾਤਾਰ ਜਾਰੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਨ ਦੇ ਵਾਸਤੇ ਵੀ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਜੇਕਰ ਗੱਲ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਕੀਤੀ ਜਾਵੇ ਤਾਂ ਹਲਕਾ ਗੋਬਿੰਦਗੜ੍ਹ ਦੇ ਵਿੱਚ ਅੱਜ ਨਸ਼ਿਆਂ ਪ੍ਰਤੀ ਮੈਰਾਥਨ ਜਿਹੜੀ ਦੌੜ ਹੈ ਉਹ ਕਰਵਾਈ ਗਈ ਹੈ। ਤਾਂ ਇਸ ਮੌਕੇ ਦੇ ਉੱਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਵੀ ਮੌਜੂਦ ਰਹੇ। ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਦੀ ਅਗਵਾਈ ਦੇ ਵਿੱਚ ਲੋਕਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਨ ਦੇ ਲਈ ਮੈਰਾਥਨ ਦੌੜ ਕਰਵਾਈ ਗਈ ਹੈ ਤੇ ਇਸ ਮੈਰਾਥਨ ਦੌੜ ਦੇ ਦੌਰਾਨ ਪੰਜਾਬੀ ਫਿਲਮ ਇੰਡਸਟਰੀ ਦੇ ਅਦਾਕਾਰ ਬਿਨੂੰ ਢਿੱਲੋਂ, ਕਰਮਜੀਤ ਅਨਮੋਲ ਅਤੇ ਦੇਵ ਖਰੌੜ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਤੇ ਇਸ ਦੌੜ ਨੂੰ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਦੇ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ।
ਮੈਂ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ ਅੱਜ ਮੰਡੀ ਗੋਬਿੰਦਗੜ੍ਹ ਦੀ ਸਾਰੀ ਟੀਮ ਨੂੰ, ਅਮਲੋਹ ਹਲਕੇ ਦੀ ਸਾਰੀ ਟੀਮ ਨੂੰ, ਜਿਨ੍ਹਾਂ ਨੇ ਅੱਜ ਯੁੱਧ ਨਸ਼ਿਆਂ ਵਿਰੁੱਧ ਜੋ ਮੈਰਾਥਨ ਹੈ, ਜੋ ਇੱਕ ਬਹੁਤ ਹੀ ਨਿਵੇਕਲਾ ਉਪਰਾਲਾ ਕੀਤਾ ਔਰ ਇਸ ਗੱਲ ਦੀ ਮੁਬਾਰਕਬਾਦ ਸਾਡੇ ਹਰਮਨ ਪਿਆਰੇ MLA Gurinder Singh Garry Warring ਜੀ ਨੂੰ, ਉਰੋਂ ਦੇ ਨਗਰ ਕੌਂਸਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਜੀ ਨੂੰ ਤੇ ਸਾਰੇ ਪ੍ਰਸ਼ਾਸਨ ਨੂੰ, SSP Shubham Agarwal ਜੀ ਨੂੰ, DC ਸੋਨਾ ਠਿੰਡ ਜੀ ਨੂੰ ਤੇ ਅੱਜ ਜਿੰਨੇ ਵੀ ਉਰੇ ਸੈਲੀਬ੍ਰਿਟੀ ਸਾਡੇ ਭਰਾ ਪਹੁੰਚੇ ਨੇ, ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਇਹ ਜਿਹੜਾ ਪੰਜਾਬ ਸਰਕਾਰ ਨੇ 1 ਮਾਰਚ 2025 ਤੋਂ ਫਲੈਗਸ਼ਿਪ ਪ੍ਰੋਗਰਾਮ ਸ਼ੁਰੂ ਕੀਤਾ ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਕਿ ਆਪਣੇ ਆਪ 'ਚ ਬਹੁਤ ਵੱਡਾ ਪ੍ਰੋਗਰਾਮ ਹੈ। ਇਸ ਗੱਲ ਦੀ ਮੈਂ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਵੀ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ। ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਕਿਸੇ ਸਰਕਾਰ ਨੇ ਇਹ ਮਤਲਬ ਹਿੰਮਤ ਕੀਤੀ ਕਿ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਛੇੜ ਕੇ ਜੋ ਇਹ ਨਸ਼ੇ ਦਾ ਵਹਿਣ ਸੀ ਜੋ ਪੰਜਾਬ ਦੇ ਵਿੱਚ ਵਗ ਰਿਹਾ ਸੀ, ਇਹਨੂੰ ਡੱਕ ਲਾਇਆ ਔਰ ਡੱਕ ਲਾ ਕੇ ਰੋਕਿਆ। ਐਸੀਆਂ ਮੈਰਾਥਨ ਜਿਹੜੀ ਅੱਜ ਦੀ ਮੈਰਾਥਨ ਕੀਤੀ ਗਈ ਹੈ, ਐਸੀਆਂ ਮੈਰਾਥਨ ਜਿਹੜੀਆਂ ਹੁੰਦੀਆਂ ਨੇ ਇਹ ਨੌਜਵਾਨੀ ਨੂੰ ਇੱਕ ਬਹੁਤ ਵੱਡੀ ਸੇਧ ਦਿੰਦੀਆਂ। ਅੱਜ ਹਜ਼ਾਰਾਂ ਦੀ ਗਿਣਤੀ 'ਚ, ਕੋਈ ਮਤਲਬ ਕਿ ਆਪਾਂ ਇਹ ਨਹੀਂ ਕਹਿੰਦੇ 100, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਨੌਜਵਾਨ ਬੱਚੇ ਤੇ ਬੱਚੀਆਂ ਨੇ, ਈਵਨ then ਅੱਧਖੜ ਉਮਰ ਦੇ ਲੋਕਾਂ ਨੇ, ਬਜ਼ੁਰਗਾਂ ਨੇ ਐਡਾ ਵੱਡੇ ਲੈਵਲ ਤੇ ਪਾਰਟੀਸਪੇਸ਼ਨ ਕੀਤਾ ਔਰ ਅੱਜ ਇਹ ਮੈਰਾਥਨ 'ਚ ਪਾਰਟੀਸਪੇਟ ਕਰਕੇ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸਾਡੀ ਲੜਾਈ ਹੈ, ਇਹਨੂੰ ਲੜ ਕੇ ਅਸੀਂ ਸਦਾ ਲਈ ਯੁੱਧ ਇਹ ਜਿਹੜਾ ਨਸ਼ਾ ਪੰਜਾਬ 'ਚੋਂ ਖਤਮ ਕਰਨਾ।
ਮੰਡੀ ਗੋਬਿੰਦਗੜ੍ਹ ਨਿਵਾਸੀਆਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਇੰਨਾ ਵੱਡਾ ਇਕੱਠ ਕਰਕੇ ਇਹ ਸਬੂਤ ਦਿੱਤਾ ਹੈ ਕਿ ਜਿਹੜੀ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਸਾਰਾ ਸਮਾਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਦੇ ਵਿੱਚ ਸਾਰਾ ਸਮਾਜ ਹੈ ਜਿਹੜਾ ਸਰਕਾਰ ਦੇ ਇਸ ਇਨੀਸ਼ੀਏਟਿਵ ਦੇ ਪਿੱਛੇ ਖੜ੍ਹਾ। ਇਸ ਕਰਕੇ ਜਿੰਨੇ ਵੀ ਅੱਜ ਪਾਰਟੀਸਪੈਂਟ ਆਏ ਨੇ, ਉਹਨਾਂ ਨੂੰ ਮੈਂ ਮੁਬਾਰਕਬਾਦ ਵੀ ਦੇਣਾ ਚਾਹੁੰਦਾ ਤੇ ਉਹਨਾਂ ਨੂੰ ਮੈਂ ਧੰਨਵਾਦ ਵੀ ਕਰਨਾ ਚਾਹੁੰਦਾ ਇਹਦੇ, ਕਿਉਂਕਿ ਜਿਹੜਾ ਇਹ ਇਵੈਂਟ ਹੈ ਇਹ ਸਾਡੀਆਂ ਉਮੀਦਾਂ ਤੋਂ ਦੁੱਗਣਾ ਜ਼ਿਆਦਾ ਸਕਸੈਸਫੁਲ ਹੋਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪੁਲਿਸ ਪ੍ਰਸ਼ਾਸਨ ਤੇ ਮੰਡੀ ਗੋਬਿੰਦਗੜ੍ਹ ਦੀ ਜਿਹੜੀ ਕਮੇਟੀ ਹੈਗੀ, ਇਹਨਾਂ ਦੇ ਨਾਲ ਰਲ ਕੇ ਇੱਕ ਅੱਜ ਬਹੁਤ ਸੋਹਣਾ ਉਪਰਾਲਾ ਕੀਤਾ ਸੀਗਾ ਯੁੱਧ ਨਸ਼ਿਆਂ ਵਿਰੁੱਧ, because ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਵੱਲੋਂ ਸਾਨੂੰ ਸਖਤ ਹਦਾਇਤਾਂ ਹੈਗੀ ਕਿ ਨਸ਼ਿਆਂ ਦੇ ਖਿਲਾਫ ਅਸੀਂ ਹਰ ਤਰੀਕੇ ਦਾ ਪ੍ਰਯਾਸ ਕਰਨਾ ਹੈ ਤਾਂ ਕਿ ਸਾਡੇ ਜ਼ਿਲ੍ਹੇ ਤੇ ਸੂਬੇ ਦੇ ਵਿੱਚ ਅਸੀਂ ਨਸ਼ਿਆਂ ਨੂੰ ਖਤਮ ਕਰ ਸਕੀਏ। ਇਸੀ ਲੜੀ ਦੇ ਵਿੱਚ ਅੱਜ ਇੱਥੇ ਕਰੀਬ 1500 ਬੱਚਿਆਂ ਨੇ ਤੇ 1500 ਜਿਹੜੇ ਪਾਰਟਿਸਪੈਂਟ ਸੀਗੇ, ਇਹ 'ਚ ਬੱਚੇ ਵੀ ਸੀਗੇ, ਬਜ਼ੁਰਗ ਵੀ ਸੀਗੇ, ਲੇਡੀਜ਼ ਦਾ ਬੜਾ ਇਹਦੇ ਵਿੱਚ ਪਾਰਟਿਸਿਪੇਸ਼ਨ ਸੀਗਾ ਤੇ ਅੱਡ ਅੱਡ ਵਰਗ ਤੋਂ ਇੱਥੇ ਬੰਦੇ ਆਏ ਸੀਗੇ, ਡਿਫਰੈਂਟ ਵਾਕਸ ਆਫ ਲਾਈਫ ਤੋਂ ਆਏ ਸੀਗੇ ਤੇ ਬੜਾ ਸੋਹਣੇ ਢੰਗ ਨਾਲ ਇਹਦੇ ਸਾਡਾ ਉਪਰਾਲਾ ਉੱਤਾ ਤੇ ਹੋਇਆ। ਤੇ ਇੱਥੇ ਸਾਡੇ ਜਿਹੜੇ ਮੰਤਰੀ ਸਾਹਿਬ ਸੀਗੇ, ਉਹਨਾਂ ਨੇ ਵੀ ਇੱਥੇ ਜਿਹੜਾ ਹੈਗਾ ਸਾਰਿਆਂ ਨੂੰ ਸਨਮਾਨਿਤ ਵੀ ਕੀਤਾ। ਤੇ ਮੈਂ ਲੋਕਾਂ ਤੋਂ ਇਹੀ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰੀਕੇ ਦੇ ਅਸੀਂ ਹੋਰ ਉਪਰਾਲੇ ਕਰਦੇ ਰਵਾਂਗੇ ਤੇ ਉਹ ਅੱਗੇ ਵੀ ਇਸ ਤਰੀਕੇ ਦਾ ਸਾਨੂੰ ਪਾਰਟਿਸਿਪੇਸ਼ਨ ਤੇ ਸਹਿਯੋਗ ਮਿਲਦਾ ਰਹੇ।
ਗੋਬਿੰਦਗੜ੍ਹ ਦੇ ਵਿੱਚ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਇੱਕ ਮੈਰਾਥਨ ਕਰਾਈ ਜੀ। ਹਰਪ੍ਰੀਤ ਪ੍ਰਿੰਸ ਹੋਣੀ, ਕੈਬਨਿਟ ਮੰਤਰੀ ਵੀ ਆਏ ਸਨ, ਸਰਦਾਰ ਤਰੁਨਪ੍ਰੀਤ ਸਿੰਘ ਸੌਂਦ, ਗੈਰੀ ਵੜਿੰਗ ਜੀ। ਬਹੁਤ ਹੀ ਵੱਡਾ ਉਪਰਾਲਾ, ਐਸਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਉੱਥੇ ਸੀਗਾ ਤੇ ਇੰਨੀ ਕਾਮਯਾਬ ਹੋਈ। ਔਰ ਮੈਂ ਸਮਝਦਾ ਜੇ ਇਸ ਨਸ਼ਿਆਂ ਦੇ ਕੋਹੜ ਨੂੰ ਆਪਾਂ ਆਪਣੇ ਸਮਾਜ ਚੋਂ ਬਾਹਰ ਕੱਢਣਾ ਤਾਂ ਇਦਾਂ ਦੀ ਉਪਰਾਲਾ ਹੋਣਾ ਚਾਹੀਦਾ, ਇਦਾਂ ਦਾ ਹੰਗਾਰਾ ਹੋਣਾ ਚਾਹੀਦਾ ਜਿੱਦਾਂ ਦਾ ਅੱਜ ਗੋਬਿੰਦਗੜ੍ਹ ਮੰਡੀ ਦੇ ਵਿੱਚ ਮਿਲਿਆ। ਸੋ ਬਹੁਤ ਬਹੁਤ ਮੁਬਾਰਕਾਂ। ਔਰ ਆਪਾਂ ਸਾਰੇ ਰਲ ਕੇ, ਮੈਂ ਫੇਰ ਬੇਨਤੀ ਕਰਦਾ ਪੰਜਾਬ ਸਰਕਾਰ ਦਾ, ਔਰ ਇਸ ਉਪਰਾਲੇ ਦੇ ਵਿੱਚ ਸਾਰੇ ਜਾਣੇ ਵੱਧ ਚੜ੍ਹ ਕੇ ਆਪਾਂ ਹੰਗਾਰਾ ਦਈਏ, ਵੱਧ ਚੜ੍ਹ ਕੇ ਸਾਥ ਦਈਏ, ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਈਏ।
ਸਭ ਤੋਂ ਪਹਿਲਾਂ ਅਸੀਂ ਮਾਨਯੋਗ ਸਾਡੇ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਅਸੀਂ ਅੱਗੇ ਵਧੇ, ਸਾਨੂੰ ਮਾਣ ਦੇ ਰਹੇ ਨੇ, ਬੜਾ ਧੰਨਵਾਦ ਇਹਨਾਂ ਦਾ ਵੀ। ਤੇ ਉਸ ਤੋਂ ਬਾਅਦ ਅਸੀਂ ਪੰਜਾਬ ਸਰਕਾਰ ਦਾ ਤੇ ਜਿਹੜੇ ਬੱਚੇ ਇੱਥੇ ਆਏ, ਜਿੰਨੇ ਵੀ ਬੰਦੇ ਇੱਥੇ ਆਏ, ਸਭ ਦਾ ਹੱਥ ਜੋੜ ਕੇ ਬਹੁਤ ਧੰਨਵਾਦ। ਇੰਨੀ ਸਾਨੂੰ ਉਮੀਦ ਨਹੀਂ ਸੀ, ਅਗਲੀ ਵਾਰ ਵੀ ਅਸੀਂ ਕੋਸ਼ਿਸ਼ ਕਰਾਂਗੇ ਇਸ ਤੋਂ ਬਹੁਤ ਹੀ ਵਧੀਆ ਕਰੀਏ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹ 'ਚ ਪੂਰਾ ਸਾਥ ਦੇਣ ਤਾਂ ਕਿ ਆਪਣੀ ਅਸੀਂ ਆਉਣ ਵਾਲੀ ਜਿਹੜੀ ਪਨੀਰੀ ਆ, ਆਪਣੀ ਆਉਣ ਵਾਲੀ ਜਿਹੜਾ ਨੌਜਵਾਨ ਪੀੜ੍ਹੀ ਨੂੰ ਬਚਾ ਸਕੀਏ। ਜੈ ਹਿੰਦ।